ਮੈਂ ਅਗਰਵਾਲ ਅ, ਸਮਾਜ ਅ, ਸਭਾ ਮੋਗਾ, ਜਿਨ੍ਹਾਂ ਦੇ ਸਾਰੇ ਮੈਂਬਰਸ ਦੇ ਸ- ਅ, ਯਤਨਾਂ ਨਾਲ ਸਿਵਲ ਹਸਪੀਟਲ ਮੋਗਾ ਨੂੰ ਇਹਨਾਂ ਨੇ ਬੈੱਡ ਸ਼ੀਟਸ ਦਿੱਤੀਆਂ ਪੇਸ਼ੈਂਟਸ ਲਈ। ਬਿਲਕੁਲ ਬਹੁਤ ਹੀ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ, ਕਿਉਂਕਿ ਜਿਹੜੀ ਹਸਪੀਟਲ ਨੂੰ ਕੋਈ ਡੋਨੇਸ਼ਨ ਦਿੱਤੀ ਜਾਂਦੀ ਹੈ, ਉਹ ਸਭ ਤੋਂ ਉੱਤੇ ਹੈ। ਤੇ ਅਸੀਂ ਵੀ ਇਹਨਾਂ ਨੂੰ ਇਹੀ ਅਸ਼ੋਰੈਂਸ ਦਿਵਾਉਂਦੇ ਹਾਂ ਕਿ ਸਾਡੇ ਜਿਹੜੇ ਡਾਕਟਰਸ ਔਰ ਸਟਾਫ ਹਰ ਪੇਸ਼ੈਂਟਸ ਦਾ ਮਤਲਬ ਤਨ ਮਨ ਧਨ ਨਾਲ ਮਤਲਬ ਸੇਵਾ ਕਰਨਗੇ, ਤਾਂ ਜੋ ਅਸੀਂ ਇਹਨਾਂ ਦੀ ਜਿਹੜੀ ਉਮੀਦਾਂ ਤੇ ਵੀ ਖਰੇ ਉਤਰੀਏ ਤੇ ਆਉਣ ਵਾਲੇ ਟਾਈਮ 'ਚ ਵੀ ਇਹ ਸਾਨੂੰ ਸਹਿਯੋਗ ਦਿੰਦੇ ਰਹਿਣ। ਧੰਨਵਾਦ।
ਹਾਂ, ਮੇਰਾ ਨਾਮ ਡਾਕਟਰ ਅਜੇ ਕਾਂਸਲ ਹੈ। ਮੈਂ ਅਗਰਵਾਲ ਸਮਾਜ ਸਭਾ ਤੋਂ ਪੰਜਾਬ ਪ੍ਰੈਜ਼ੀਡੈਂਟ ਹੈ ਤੇ ਮੈਂ ਦੇਖਿਆ ਵੀ ਕਿਹੜਾ ਹਸਪੀਟਲ ਹੈ, ਕਾਫੀ ਹਾਰਡ ਵਰਕਿੰਗ ਕਰਦਾ ਹੈ, ਪਰ ਇਹਨਾਂ ਕੋਲੇ ਓਟੀ ਸ਼ੀਟ ਤੇ ਬੈੱਡ ਸ਼ੀਟ ਦੀ ਕਾਫੀ ਕਮੀ ਸੀ ਤੇ ਫਿਰ ਅਸੀਂ ਸੀਐਮਓ ਸਾਹਿਬ ਤੇ ਐਸਐਮਓ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਅੱਜ ਅਸੀਂ ਬੈੱਡ ਸ਼ੀਟ ਵਗੈਰਾ ਦਿੱਤੀ ਹੈ, ਤਾਂ ਕਿ ਕਿਹੜੇ ਪੇਸ਼ੈਂਟ ਆਉਂਦੇ ਆ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਵਗੈਰਾ ਨਾ ਆਵੇ। ਬਾਕੀ ਕਿਹੜਾ ਇਹਨਾਂ ਦਾ ਸ- ਜਿੰਨਾ ਵੀ ਸਟਾਫ ਹੈ, ਜਿੰਨੇ ਡਾਕਟਰ ਹੈ, ਕਾਫੀ ਹਾਰਡ ਵਰਕਿੰਗ ਕਰਦੇ ਆ ਤੇ ਸਿਵਲ ਹਸਪੀਟਲ ਅੱਗੇ ਨਾਲੋਂ ਕਾਫੀ ਬੈਟਰ, ਵਧੀਆ ਕੰਮ ਕਰ ਰਿਹਾ ਹੈ, ਤਾਂ ਕਿ ਅਸੀਂ ਵੀ ਜਿਹੜੀ ਸਾਨੂੰ ਵੀ ਐਨਜੀਓ ਨੂੰ ਚਾਹੀਦਾ ਵੀ ਅਸੀਂ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ ਕੰਮ ਕਰੀਏ। ਐਡਮਿਨਿਸਟ੍ਰੇਟਰ ਤੇ ਜਦੋਂ ਐਨਜੀਓ ਇੱਕ ਦੂਜੇ ਦੀਆਂ ਬਾਹਾਂ ਬੰਨ੍ਹ ਕੇ ਕੰਮ ਕਰਦਾ ਹੈ ਤੇ ਬਹੁਤ ਵਧੀਆ, ਸਾਰਿਆਂ ਨੂੰ ਚੰਗਾ ਲੱਗਦਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।